ਇੱਕ ਕੁੜੀ, ਇੱਕ ਪਤਨੀ ਕਿਵੇਂ ਆਪਣੇ ਪਤੀ ਦਾ ਕਤਲ ਕਰ ਦਿੰਦੀ ਹੈ ਆਪਣੇ ਆਸ਼ਿਕ ਦੇ ਨਾਲ ਰਲ ਕੇ, ਤੇ ਅੰਤਿਮ ਸੰਸਕਾਰ ਦੀਆਂ ਜਿੱਥੇ ਉਸ ਪੁੱਤ ਦੀਆਂ ਰਸਮਾਂ ਹੋ ਚੁੱਕੀਆਂ ਨੇ, ਮਾਪਿਆਂ ਦੇ ਕੋਲ ਕੁਝ ਵੀ ਨਹੀਂ ਬਚਿਆ। ਮਾਪਿਆਂ ਨੂੰ ਸਰ ਤੁਹਾਡੇ ਤੋਂ ਬਹੁਤ ਉਮੀਦਾਂ ਵਾ ਕਿ ਤੁਸੀਂ ਐਦਾਂ ਦੀ ਸਜ਼ਾ ਇਹਨਾਂ ਦੋਸ਼ੀਆਂ ਨੂੰ ਦਿਵਾਓ ਕਿ ਕੋਈ ਵੀ ਧੀ ਜਿਹੜੀ ਆ ਇਹੋ ਜਿਹਾ ਕਾਰਨਾਮਾ ਕਰਨ ਤੋਂ ਪਹਿਲਾਂ 100 ਵਾਰ ਸੋਚੇ।
ਪਰ ਮੈਨੂੰ ਇਹ ਲੱਗ ਰਿਹਾ ਵੀ ਜਿੰਨੇ ਪੰਜਾਬੀ ਦੁਨੀਆ 'ਚ ਵਸਦੇ ਆ, ਸਾਰਿਆਂ ਨੇ ਇਸ ਗੱਲ ਦੀ ਨਿੰਦਾ ਕੀਤੀ ਹੈ ਕਿ ਲੜਕੀ ਨੇ ਜੋ ਆਪਦੇ ਘਰ ਵਾਲੇ ਨਾਲ ਕੀਤਾ, ਉਹ ਬਹੁਤ ਹੀ ਸ਼ਰਮਨਾਕ ਹੈ। ਆਪਦੇ Husband ਨਾਲ ਵਿਆਹ ਹੋਇਆ ਤਾਂ ਲੜਕੀ ਸਿਰਫ 1 ਮਹੀਨੇ ਲਈ ਪੰਜਾਬ 'ਚ ਰਹੀ।
ਓਕੇ।
ਗੱਲ ਇਹ ਤੈਅ ਹੋਈ ਸੀ ਕਿ ਲੜਕੀ ਕੈਨੇਡਾ ਜਾਊਗੀ ਤੇ ਉੱਥੋਂ ਸਪਾਂਸਰਸ਼ਿਪ ਭੇਜ ਕੇ ਲੜਕੇ ਨੂੰ ਲੀਗਲੀ ਕੈਨੇਡਾ ਲੈ ਕੇ ਜਾਊਗੀ।
ਠੀਕ ਹੈ।
ਲੇਕਿਨ ਲਗਭਗ 2 ਸਾਲ ਬੀਤ ਗਏ, ਲੜਕੀ ਲੜਕੇ ਨੂੰ ਬਾਹਰ ਨਹੀਂ ਲੈ ਕੇ ਗਈ।
ਹਲੇ 2 ਸਾਲ ਹੀ ਹੋਏ ਵਿਆਹ ਨੂੰ। ਆਪਾਂ ਪੰਜਾਬ 'ਚ ਬਹੁਤ ਸਾਰੇ ਕੇਸ ਸੁਣ ਰਹੇ ਹਾਂ, ਕੁੜੀਆਂ ਜਾਂਦੀਆਂ, ਧੋਖਾ ਦੇ ਦਿੰਦੀਆਂ, ਛੱਡ ਦਿੰਦੀਆਂ, ਮੁੰਡੇ ਇੱਥੇ ਜਾ ਤਾਂ ਫਿਰ ਆਪਣੇ ਆਪ ਨੂੰ ਮਾਰ ਲੈਂਦੇ ਆ ਜਾਂ ਉਹਨਾਂ ਦੇ ਕੋਲ ਕੋਈ ਚਾਰਾ ਨਹੀਂ ਰਹਿੰਦਾ ਡਿਪਰੈਸ਼ਨ 'ਚ ਜਾਣ ਤੋਂ।
ਬਿਲਕੁਲ
ਤੇ ਇਹ ਕੁੜੀ ਨੇ ਵੀ ਉਹੋ ਜਿਹਾ ਕੁਝ ਕੀਤਾ।
ਬਿਲਕੁਲ। ਤੁਸੀਂ ਇਹ ਦੇਖੋ ਕਿ ਬੜਾ ਬਰੂਟਲ ਮਰਡਰ ਹੈ ਐਂਡ ਇੱਕ ਸੋਚਿਆ ਸਮਝਿਆ ਮਰਡਰ ਹੈ।
ਬਹੁਤ ਬਿਲਕੁਲ।
ਦਾੜੀ ਰੱਖੀ ਹੈ, ਮੁੱਛਾਂ ਰੱਖੀਆਂ, ਪੱਗ ਬੰਨ੍ਹਦਾ ਹੈ, ਗੁਰਸਿੱਖ ਮੁੰਡਾ ਸੀਗਾ, ਲੇਕਿਨ ਉਸ ਸ਼ਰੀਫ ਇਨਸਾਨ ਦੇ ਦਿਨ ਮਾੜੇ ਆਏ ਸੀ ਕਿ ਉਹਨੂੰ ਐਸੀ ਘਰ ਵਾਲੀ ਮਿਲੀ ਤੇ ਇਸ ਔਰਤ ਨੇ ਬਜਾਏ ਕਿ ਉਹ ਤੋਂ ਤਲਾਕ ਲੈਣ ਦੇ, ਉਹਦੇ ਤੋਂ ਆਪਦਾ ਜ਼ਿੰਦਗੀ ਨੂੰ ਡਿਪਾਰਟ ਕਰਕੇ ਵਿਆਹ ਕਰਾ ਲੈਂਦੀ ਜਿੱਥੇ ਮਰਜ਼ੀ, ਲੇਕਿਨ ਉਹਨੇ ਇੱਕ ਲਾਲਚ ਦੇ ਅੰਦਰ ਆ ਕੇ ਇਸ ਨੂੰ ਮਾਰਨ ਦੀ ਜਿਹੜੀ ਇਹ ਸੋਚ ਰੱਖੀ।
ਗੁਰਸਿੱਖ ਸੀ। ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਮੈਂ ਤੁਹਾਨੂੰ ਇਸ ਗੱਲ ਦੀ ਪੁਸ਼ਟੀ ਕਰ ਸਕਦਾ ਕਿ 15 ਤੋਂ ਵੱਧ ਸੱਟਾਂ ਉਸ ਲੜਕੇ ਦੇ ਸਰੀਰ ਤੇ ਸਨ, ਯਾਨੀ ਕਿ ਰਗੜਾਂ ਵੱਜੀਆਂ ਹੋਈਆਂ ਸਨ, ਗੁੱਥਮ ਗੁੱਥਾ ਸਕਫਲ ਹੋਈ ਸੀ ਉਹਨਾਂ ਦੀ ਆਪਸ ਦੇ ਵਿੱਚ।
ਓਕੇ। ਇਹ ਸੱਟਾਂ ਆਈਆਂ ਨੇ?
ਇਹ ਮੋਸਟ ਪ੍ਰੋਬਬਲੀ ਆਈਆਂ ਨੇ। ਮੈਡੀਕਲ MLR ਜਿਹੜੀ ਹੁੰਦੀ ਹੈ, ਮੈਡੀਕੋ ਲੀਗਲ ਰਿਪੋਰਟ, ਉਹਦੇ ਵਿੱਚ ਇਹ ਸਾਰੀ ਗੱਲ ਦੀ ਪੁਸ਼ਟੀ ਹੋਊ। ਇਸ ਮੁਕੱਦਮੇ ਦੇ ਵਿੱਚ ਮਾਣਯੋਗ ਅਦਾਲਤ, ਭਾਵੇਂ ਉਹ ਹਾਈ ਕੋਰਟ ਹੋਵੇ, ਭਾਵੇਂ ਉਹ ਫਰੀਦਕੋਟ ਦੀਆਂ ਅਦਾਲਤਾਂ ਹੋਣ, ਇਹਦੇ ਵਿੱਚ ਉਮਰ ਕੈਦ ਹੋਣੀ ਹੀ ਹੋਣੀ।
ਜੀ।
ਟੈਕਨੀਕਲ ਇਨਵੈਸਟੀਗੇਸ਼ਨ ਪੰਜਾਬ ਪੁਲਿਸ ਦੀ ਹੋ ਚੁੱਕੀ ਹੈ। ਸਬੂਤ ਪੰਜਾਬ ਪੁਲਿਸ ਨੂੰ ਮਿਲ ਚੁੱਕਿਆ ਹੈ ਕਿ ਮਰਡਰ ਕਰਨ ਵਾਲਾ ਮੁੰਡਾ ਤੇ ਉਹਦੀ ਵਾਈਫ, ਉਹਨਾਂ ਦਾ ਆਪਸ ਵਿੱਚ ਸੰਬੰਧ ਸੀ।
ਇਹ ਐਪਾਂ ਕਲੀਅਰ ਹੋਈਆਂ?
ਬਿਲਕੁਲ ਕਲੀਅਰ ਹੋ ਚੁੱਕੀ ਆ।
ਸਨੈਪਚੈਟ ਦਾ।
ਤੇ ਮੈਨੂੰ ਇਸ ਗੱਲ ਤੇ ਉਮੀਦ ਹੈ ਕਿ ਬਾਬੇ ਫਰੀਦ ਦੀ ਧਰਤੀ ਹੈ ਸ਼ਹਿਰ ਫਰੀਦਕੋਟ, ਤੇ ਮੁਲਜ਼ਮਾਂ ਨੂੰ ਇਸ ਇਲਾਕੇ ਦੇ ਵਿੱਚੋਂ ਤਾਂ ਸ਼ਾਇਦ ਵਕੀਲ ਕੋਈ ਨਾ ਮਿਲੇ।
ਅੱਜ ਪੰਜਾਬ ਦੇ ਵਿੱਚ ਇੱਕ ਕੇਸ ਬਹੁਤ ਜ਼ਿਆਦਾ ਚੱਲ ਰਿਹਾ ਜਿਸ ਦੇ ਬਾਰੇ ਹਰ ਕੋਈ ਸੁਣ ਕੇ ਹੈਰਾਨ ਹੋ ਗਿਆ ਹੈ ਕਿ ਇੱਕ ਕੁੜੀ, ਇੱਕ ਪਤਨੀ ਕਿਵੇਂ ਆਪਣੇ ਪਤੀ ਦਾ ਕਤਲ ਕਰ ਦਿੰਦੀ ਹੈ ਆਪਣੇ ਆਸ਼ਿਕ ਦੇ ਨਾਲ ਰਲ ਕੇ, ਤੇ ਅੰਤਿਮ ਸੰਸਕਾਰ ਦੀਆਂ ਜਿੱਥੇ ਉਸ ਪੁੱਤ ਦੀਆਂ ਰਸਮਾਂ ਹੋ ਚੁੱਕੀਆਂ ਨੇ, ਮਾਪਿਆਂ ਦੇ ਕੋਲ ਕੁਝ ਵੀ ਨਹੀਂ ਬਚਿਆ, ਤੇ ਉੱਥੇ ਹੀ ਹੁਣ ਉਹ ਦੋਸ਼ੀ, ਉਹ ਪਤਨੀ, ਕਾਤਲ ਪਤਨੀ ਤੇ ਉਸ ਦਾ ਪ੍ਰੇਮੀ, ਉਹਨਾਂ ਦੇ ਖਿਲਾਫ ਕੀ ਕਾਰਵਾਈ ਹੁੰਦੀ ਹੈ, ਕਿੰਨੀ ਕੁ ਉਹਨਾਂ ਨੂੰ ਮਿਸਾਲੀ ਸਜ਼ਾ ਮਿਲੇਗੀ, ਇਹ ਸਾਰੀ ਗੱਲਬਾਤ ਅਸੀਂ ਕਰਨੀ ਹੈ। ਵਕੀਲ ਜਿਹੜੇ ਮਹੀਪਿੰਦਰ ਸਿੰਘ ਸੇਖੋਂ ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਕੋਲ ਗੁਰਵਿੰਦਰ ਸਿੰਘ ਉਸ ਮੁੰਡੇ ਦਾ, ਉਸ ਸਰਦਾਰ ਮੁੰਡੇ ਦਾ ਕੇਸ ਚੱਲ ਰਿਹਾ ਹੈ।
ਮਾਪਿਆਂ ਨੂੰ ਸਰ ਤੁਹਾਡੇ ਤੋਂ ਬਹੁਤ ਉਮੀਦਾਂ ਵਾ ਕਿ ਤੁਸੀਂ ਐਦਾਂ ਦੀ ਸਜ਼ਾ ਇਹਨਾਂ ਦੋਸ਼ੀਆਂ ਨੂੰ ਦਿਵਾਓ ਕਿ ਕੋਈ ਵੀ ਧੀ ਜਿਹੜੀ ਆ ਇਹੋ ਜਿਹਾ ਕਾਰਨਾਮਾ ਕਰਨ ਤੋਂ ਪਹਿਲਾਂ 100 ਵਾਰ ਸੋਚੇ।
ਬਿਲਕੁਲ ਬਿਲਕੁਲ, ਡੇਲੀ ਪੋਸਟ ਦਾ ਧੰਨਵਾਦ ਕਿ ਤੁਸੀਂ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਵਿੱਚ ਅੱਜ ਫਰੀਦਕੋਟ ਇਲਾਕੇ 'ਚ ਆ ਕੇ ਪਰਿਵਾਰ ਨੂੰ ਵੀ ਮਿਲੇ ਹੋ ਤੇ ਮੇਰੇ ਤੋਂ ਵੀ ਅੱਜ ਜਾਣਕਾਰੀ ਲਈ ਤੁਸੀਂ ਆਏ ਹੋ, ਕਿਉਂਕਿ ਇੱਕ ਹੁੰਦਾ ਟਰਾਇਲ ਜਿਹੜਾ ਅਦਾਲਤਾਂ 'ਚ ਚੱਲਦਾ, ਇੱਕ ਹੁੰਦਾ ਮੀਡੀਆ ਟਰਾਇਲ ਜਿਹੜਾ ਲੋਕ ਫੈਸਲਾ ਕਰਦੇ ਆ ਵੀ ਕੀ ਗਲਤ ਹੋਇਆ, ਕੀ ਸਹੀ ਹੋਇਆ। ਪਰ ਮੈਨੂੰ ਇਹ ਲੱਗ ਰਿਹਾ ਵੀ ਜਿੰਨੇ ਪੰਜਾਬੀ ਦੁਨੀਆ 'ਚ ਵਸਦੇ ਆ, ਸਾਰਿਆਂ ਨੇ ਇਸ ਗੱਲ ਦੀ ਨਿੰਦਾ ਕੀਤੀ ਹੈ ਕਿ ਲੜਕੀ ਨੇ ਜੋ ਆਪਦੇ ਘਰ ਵਾਲੇ ਨਾਲ ਕੀਤਾ, ਉਹ ਬਹੁਤ ਹੀ ਸ਼ਰਮਨਾਕ ਹੈ।
ਬਿਲਕੁਲ, ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਅਸੀਂ ਕਹਿੰਦੇ ਹਾਂ ਕਿ ਅਣਖ ਹਨਾ, ਏਕਤਾ ਵਾਲੀ, ਪਿਆਰ ਵਾਲੀ, ਮੁਹੱਬਤ ਵਾਲੀ ਧਰਤੀ ਹੈ, ਇਨਸਾਨੀਅਤ ਦੀ ਧਰਤੀ ਆ। ਅਸੀਂ ਤਾਂ ਕੋਈ ਪਸ਼ੂ ਵੀ ਹੋਵੇ, ਜਾਨਵਰ ਵੀ ਹੋਵੇ, ਉੱਤੇ ਵੀ ਤਰਸ ਕਰਦੇ ਹਾਂ। ਇਹ ਪਤਨੀ ਸੀ, ਕੋਈ ਅਣਜਾਣ ਵਿਅਕਤੀ ਤਾਂ ਨਹੀਂ ਸੀ। ਆਪਣੇ ਪਤੀ ਤੇ ਤਰਸ ਨਹੀਂ ਆਇਆ ਇਹਨੂੰ?
ਬਿਲਕੁਲ ਜੀ, ਹੁਣ ਮੈਂ ਡਿਟੇਲਸ ਤੁਹਾਨੂੰ ਦੱਸਦਾ ਥੋੜੀ ਜਿਹੀ FIR ਦੀਆਂ ਕਿ ਜਦੋਂ 2023 ਦੇ ਵਿੱਚ ਇਸ ਲੜਕੀ ਦਾ, ਦੋਸ਼ੀ ਦਾ ਆਪਦੇ Husband ਨਾਲ ਵਿਆਹ ਹੋਇਆ ਤਾਂ ਲੜਕੀ ਸਿਰਫ 1 ਮਹੀਨੇ ਲਈ ਪੰਜਾਬ 'ਚ ਰਹੀ।
ਓਕੇ।
ਗੱਲ ਇਹ ਤੈਅ ਹੋਈ ਸੀ ਕਿ ਲੜਕੀ ਕੈਨੇਡਾ ਜਾਊਗੀ ਤੇ ਉੱਥੋਂ ਸਪਾਂਸਰਸ਼ਿਪ ਭੇਜ ਕੇ ਲੜਕੇ ਨੂੰ ਲੀਗਲੀ ਕੈਨੇਡਾ ਲੈ ਕੇ ਜਾਊਗੀ।
ਠੀਕ ਹੈ।
ਲੇਕਿਨ ਲਗਭਗ 2 ਸਾਲ ਬੀਤ ਗਏ, ਲੜਕੀ ਲੜਕੇ ਨੂੰ ਬਾਹਰ ਨਹੀਂ ਲੈ ਕੇ ਗਈ।
ਹਲੇ 2 ਸਾਲ ਹੀ ਹੋਏ ਵਿਆਹ ਦੇ।
ਬਿਲਕੁਲ, 2 ਸਾਲ ਹੋਏ।
ਤੇ ਇਹ ਕੋਈ ਫਿਰ ਬਾਹਰ ਜਾਣ ਦੇ ਚੱਕਰ 'ਚ ਵਿਆਹ ਕੀਤਾ ਗਿਆ?
ਬਿਲਕੁਲ, ਜਿਵੇਂ ਆਪਣੇ ਪੰਜਾਬ ਦੇ ਵਿੱਚ ਇੱਕ ਚੱਲਣ ਹੈ ਕਿ ਹਰ ਨੌਜਵਾਨ ਦੇ ਮਨ 'ਚ ਇਹ ਹੁੰਦਾ ਕਿ ਮੈਂ ਕੈਨੇਡਾ ਚਲਾ ਜਾਵਾਂ, ਜਾ ਕੇ ਆਪਦੀ ਤਰੱਕੀ ਕਰਾਂ, ਪਰ ਉਸ ਪਰਿਵਾਰ ਦੇ ਇਸ ਬੱਚੇ ਕੋਲੇ ਤਕਰੀਬਨ 20 ਤੋਂ 22 ਕਿੱਲੇ ਜ਼ਮੀਨ ਉਹਦੇ ਨਾਮ ਤੇ ਸੁੱਖਣ ਵਾਲੇ ਪਿੰਡ ਦੇ ਵਿੱਚ ਹੈਗੀ ਆ। ਬੜਾ ਸੋਹਣਾ ਘਰ ਪਾਇਆ ਹੋਇਆ, ਤੁਸੀਂ ਵੇਖਿਆ ਹੋਣਾ ਅੱਜ, ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੈ। ਉਹਦੀ ਰੀਅਲ ਸਿਸਟਰ ਵੀ ਕੈਨੇਡਾ ਗਈ ਹੋਈ ਹੈ, ਲੇਕਿਨ ਇੱਕ ਮਨ 'ਚ ਆ ਜਾਂਦਾ ਕਿ ਮੈਂ ਵੀ ਕੈਨੇਡਾ ਜਾਣਾ। ਸੋ ਇਹ ਇਸ ਮਸਲੇ ਦੇ ਵਿੱਚ ਇਹ ਜਿਹੜੀ ਲੜਕੀ ਆ, ਦੋਸ਼ਣ ਹੈ, ਇਹ ਵੀ ਸ਼ਹਿਰ ਫਰੀਦਕੋਟ ਦੀ ਰਹਿਣ ਵਾਲੀ ਆ, ਇੱਥੋਂ ਦੀ ਜੰਪਲ ਹੈ।
ਆਪਾਂ ਪੰਜਾਬ 'ਚ ਬਹੁਤ ਸਾਰੇ ਕੇਸ ਸੁਣ ਰਹੇ ਹਾਂ, ਕੁੜੀਆਂ ਜਾਂਦੀਆਂ, ਧੋਖਾ ਦੇ ਦਿੰਦੀਆਂ, ਛੱਡ ਦਿੰਦੀਆਂ, ਮੁੰਡੇ ਇੱਥੇ ਜਾ ਤਾਂ ਫਿਰ ਆਪਣੇ ਆਪ ਨੂੰ ਮਾਰ ਲੈਂਦੇ ਆ ਜਾਂ ਉਹਨਾਂ ਦੇ ਕੋਲ ਕੋਈ ਚਾਰਾ ਨਹੀਂ ਰਹਿੰਦਾ ਡਿਪਰੈਸ਼ਨ 'ਚ ਜਾਣ ਤੋਂ। ਤੇ ਇਹ ਕੁੜੀ ਨੇ ਵੀ ਉਹੋ ਜਿਹਾ ਕੁਝ ਕੀਤਾ।
ਬਿਲਕੁਲ, ਤੁਸੀਂ ਇਹ ਦੇਖੋ ਕਿ ਬੜਾ ਬਰੂਟਲ ਮਰਡਰ ਹੈ।
ਬਹੁਤ
ਐਂਡ ਇੱਕ ਸੋਚਿਆ ਸਮਝਿਆ ਮਰਡਰ ਹੈ, ਤੇ ਮਰਡਰ ਵੀ ਉਸ ਇਨਸਾਨ ਦਾ ਜਿਹੜਾ ਇੱਕ ਨਹਾਇਤ ਹੀ ਸ਼ਰੀਫ, ਨੌਕਰੀ ਪੇਸ਼ਾ ਇਨਸਾਨ, ਵਾਹੀਵਾਨ ਪਰਿਵਾਰ ਦਾ ਇੱਕ ਬੱਚਾ, ਜਿਹਦਾ ਕਿਸੇ ਮਾੜੇ ਸੰਗਤ ਨਾਲ, ਨਸ਼ੇ ਨਾਲ, ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਤੇ ਅੱਜ ਕੱਲ ਪੰਜਾਬੀ ਪੱਗ ਨਹੀਂ ਬੰਨ੍ਹਦੇ, ਮੁੰਡਾ ਪੂਰਾ ਸਾਬਤ ਸਰੂਪ, ਦਾੜ੍ਹੀ ਰੱਖੀ ਹੈ, ਮੁੱਛਾਂ ਰੱਖੀਆਂ, ਪੱਗ ਬੰਨ੍ਹਦਾ, ਗੁਰਸਿੱਖ ਮੁੰਡਾ ਸੀਗਾ।
ਗੁਰਸਿੱਖ ਸੀ,
ਲੇਕਿਨ ਉਸ ਸ਼ਰੀਫ ਇਨਸਾਨ ਦੇ ਦਿਨ ਮਾੜੇ ਆਏ ਸੀ ਕਿ ਉਹਨੂੰ ਐਸੀ ਘਰ ਵਾਲੀ ਮਿਲੀ, ਤੇ ਇਸ ਔਰਤ ਨੇ ਬਜਾਏ ਕਿ ਉਹ ਤੋਂ ਤਲਾਕ ਲੈਣ ਦੇ, ਉਹਦੇ ਤੋਂ ਆਪਦਾ ਜ਼ਿੰਦਗੀ ਨੂੰ ਡਿਪਾਰਟ ਕਰਕੇ ਵਿਆਹ ਕਰਾ ਲੈਂਦੀ ਜਿੱਥੇ ਮਰਜ਼ੀ, ਲੇਕਿਨ ਉਹਨੇ ਇੱਕ ਲਾਲਚ ਦੇ ਅੰਦਰ ਆ ਕੇ ਇਸ ਨੂੰ ਮਾਰਨ ਦੀ ਜਿਹੜੀ ਇਹ ਸੋਚ ਰੱਖੀ ਤੇ ਉਹਦਾ ਘਰ ਤਬਾਹ ਕਰਤਾ, ਇਹ ਮਾੜਾ।
ਇਹ ਸਾਰਾ ਕੁਝ ਅਯਾਸ਼ੀ ਦੇ ਚੱਕਰ 'ਚ ਹੋਇਆ।
ਬਿਲਕੁਲ, ਅਯਾਸ਼ੀ ਦੇ ਚੱਕਰ 'ਚ ਹੋਇਆ।
ਇਹ ਕੈਨੇਡਾ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਸ ਦੇ ਪ੍ਰੇਮੀ ਜਾਂ ਆਸ਼ਿਕ ਦੇ ਨਾਲ ਗੱਲਬਾਤ ਕਿੱਥੋਂ ਸਟਾਰਟ ਹੁੰਦੀ ਆ?
ਇਹ ਦੇਖੋ, ਇਸ ਬਾਰੇ ਹਲੇ ਕੋਈ ਪੁਸ਼ਟੀ ਕੀਤੀ ਨਹੀਂ ਜਾ ਸਕਦੀ ਕਿ ਇਹਨਾਂ ਦੀ ਕਦੋਂ ਗੱਲਬਾਤ ਸ਼ੁਰੂ ਹੋਈ ਹੈ, ਲੇਕਿਨ ਇਹ ਗੱਲ ਅਨਅਰਥ ਪੰਜਾਬ ਪੁਲਿਸ ਨੇ ਕਰ ਲਈ ਹੈ ਕਿ ਇਹ ਪੰਜਾਬ ਦੇ ਵਿੱਚ ਵੱਖ-ਵੱਖ ਹੋਟਲਸ ਦੇ ਵਿੱਚ ਇੱਕ ਦੂਜੇ ਨੂੰ ਮਿਲਦੇ ਰਹੇ ਨੇ।
ਬਿਲਕੁਲ।
ਯਾਨੀ ਕਿ ਜਿਹੜਾ ਉਹਦਾ ਬॉयਫ੍ਰੈਂਡ ਸੀਗਾ ਲੜਕੀ ਦਾ, ਵਿਆਹ ਤੋਂ ਬਾਅਦ ਤੇ ਵਿਆਹ ਤੋਂ ਪਹਿਲਾਂ ਵੀ ਉਹ ਪੰਜਾਬ ਦੇ ਵਿੱਚ ਮਿਲਦੇ ਰਹੇ ਆ।
ਓਕੇ।
ਲੜਕੀ 2024 ਦੇ ਵਿੱਚ ਕਿ 25 ਦੇ ਵਿੱਚ, ਮੈਨੂੰ ਲੱਗਦਾ ਕਿ FIR ਦੇ ਵਿੱਚ ਜ਼ਿਆਦਾ ਡਿਟੇਲ 'ਚ ਹੈ, ਤੇ ਉਹ ਜਦੋਂ 25 ਦੇ ਵਿੱਚ, ਜਦੋਂ ਮਾਰਚ 2025 ਦੇ ਵਿੱਚ ਜਦੋਂ ਕੈਨੇਡਾ ਤੋਂ ਵਾਪਸ ਆਈ ਤੇ ਉਹਨੇ ਆ ਕੇ ਬੁਟੀਕ ਦਾ ਕੰਮ ਸ਼ੁਰੂ ਕਰ ਲਿਆ।
ਹੂੰ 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 ਇੱਥੇ ਨਾ ਵਾਪਸ ਆਉਣ ਤੇ ਇਹ ਵੀ ਰੀਜ਼ਨ ਦਿੱਤਾ ਜਾ ਰਿਹਾ ਕਿ ਉਹ ਡਿਪੋਰਟ ਹੋ ਗਈ। ਵਾਕਈ ਡਿਪੋਰਟ ਹੋਈ ਹੈ?
ਬਿਲਕੁਲ ਡਿਪੋਰਟ ਹੋਈ ਹੈ। ਉਹਦੇ ਬਾਰੇ ਇਨ ਡਿਟੇਲ ਪੰਜਾਬ ਪੁਲਿਸ ਐਮਬੈਸੀ ਤੋਂ ਡਿਟੇਲ ਲੈ ਰਹੀ ਹੈ ਵੀ ਕਿੰਨਾ ਕਾਰਨਾਂ ਕਰਕੇ ਇਹ ਲੜਕੇ ਨੂੰ ਤੇ ਉਸ ਨੂੰ ਡਿਪੋਰਟ ਕੀਤਾ ਗਿਆ, ਕਿਉਂਕਿ ਮਰਡਰ ਹੋਣ ਵਾਲਾ ਜਿਹੜਾ ਬੱਚਾ ਹੈ ਉਹ ਤਾਂ ਬਾਹਰ ਕਦੇ ਗਿਆ ਹੀ ਨਹੀਂਗਾ, ਉਹ ਤਾਂ ਇੰਡੀਆ ਦੇ ਵਿੱਚ ਹੀ ਹੈ।
ਹੂੰ ਬਿਲਕੁਲ।
ਲੇਕਿਨ ਜਿਹੜੇ ਇਹ ਦੋਵੇਂ ਜਾਣੇ, ਉਹਦਾ ਬॉयਫ੍ਰੈਂਡ ਤੇ ਉਹਦਾ ਜਿਹੜਾ ਆਹ ਲੜਕੀ ਹੈ,
ਜਿੱਦਾਂ ਆਪਾਂ ਇਹਨੂੰ ਕੀ ਕਹੀਏ, ਇਨਸੀਡੈਂਟਲੀ ਕਿ ਇਹ ਦੋਨੇ ਡਿਪੋਰਟ ਹੋ ਗਏ ਜਾਂ ਆਪਸੀ ਕਿਸੇ ਤਰੀਕੇ ਦੇ ਨਾਲ ਹੋਏ? ਕਿਉਂਕਿ ਦੋਨਾਂ ਦਾ ਇੱਕੋ ਟਾਈਮ ਤੇ ਹੋਣਾ, ਇਹ ਗੱਲ ਸੋਚਣ ਵਾਲੀ ਹੈ।
ਇਹ ਹਲੇ ਚਲਾਨ ਦੇ ਵਿੱਚ ਕਲੀਅਰ ਹੋਊਗੀ, ਕਿਉਂਕਿ ਪੰਜਾਬ ਪੁਲਿਸ ਇਸ ਨੂੰ ਹਲੇ ਥੋਰਲੀ ਚੈੱਕ ਕਰ ਰਹੀ ਹੈ, ਇਹਦੇ ਬਾਰੇ ਪੁਸ਼ਟੀ ਨਹੀਂ ਕੀਤੀ ਜਾ ਸਕਦੀ।
ਓਕੇ, ਠੀਕ ਹੈ। ਤੇ ਅਗਰ ਮੈਂ ਕਹਾਂ, ਚਲੋ ਦੋਨੇ ਜਦੋਂ ਵਾਪਸ ਆ ਜਾਂਦੇ ਆ, ਤਾਂ ਤੁਸੀਂ ਕਿਹਾ ਕਿ ਹੋਟਲਾਂ ਦੇ ਵਿੱਚ ਸਿਲਸਿਲਾ ਲਗਾਤਾਰ ਜਾਰੀ ਸੀ, ਫਿਰ ਕੀ ਰੁਪਿੰਦਰ ਦੀ ਆਪਣੀ ਮਰਜ਼ੀ ਦੇ ਨਾਲ ਹੀ ਵਿਆਹ ਨਹੀਂ ਹੋਇਆ ਸੀ? ਤੁਹਾਡੇ ਕੋਲ ਆਈ ਇਨਫੋਰਮੇਸ਼ਨ ਕੋਈ?
ਨਹੀਂ, ਦੇਖੋ, ਗੱਲ ਇਹ ਹੈ ਕਿ ਇੱਕ ਪੰਜਾਬ ਦਾ ਕਲਚਰ ਹੈ ਕਿ ਮਾਂ ਪਿਓ ਧੀਆਂ ਦਾ ਵਿਆਹ ਕਰਦੇ ਨੇ, ਬੇਟਿਆਂ ਦਾ ਵਿਆਹ ਕਰਦੇ ਨੇ, ਪਰਿਵਾਰਾਂ ਦਾ ਰਿਸ਼ਤਾ ਹੁੰਦਾ, ਇੱਕ ਮੁੰਡੇ ਕੁੜੀ ਦਾ ਤਾਂ ਰਿਸ਼ਤਾ ਹੁੰਦਾ, ਪਰਿਵਾਰਾਂ ਦਾ ਆਪਸ 'ਚ ਰਿਸ਼ਤਾ ਹੁੰਦਾ।
ਹੂੰ ਬਿਲਕੁਲ।
ਠੀਕ ਹੈ, ਰਿਸ਼ਤਾ ਹੋਇਆ, ਬੜਾ ਸੋਹਣਾ ਰਿਸ਼ਤਾ ਹੋਇਆ, ਮੁੰਡਾ ਵੀ ਬਹੁਤ 6 ਫੁੱਟ ਕੱਦ ਸੀਗਾ, ਲੜਕੀ ਵੀ ਬੜੀ ਸਮਾਰਟ ਹੈ, ਲੇਕਿਨ ਬੱਚੇ ਆਪਦੇ ਮਨ ਦੀ ਗੱਲ ਕਦੇ ਦੱਸਦੇ ਨਹੀਂ ਮਾਪਿਆਂ ਨੂੰ ਕਿ ਉਹ ਕੀ ਚਾਹੁੰਦੇ ਆ।
ਹੂੰ ਹੂੰ ਹੂੰ
ਜੇ ਫਰਜ਼ ਕਰੋ ਇਹ ਗੱਲ ਮੰਨ ਵੀ ਲਈਏ ਤਾਂ 2 ਸਾਲ ਹੋ ਗਏ ਵਿਆਹ ਨੂੰ, ਲੜਕੀ ਤਲਾਕ ਲੈ ਸਕਦੀ ਸੀ, ਆਪਦੀ ਲੀਗਲ ਰੈਮੇਡੀਜ਼ ਲੈ ਸਕਦੀ ਸੀਗੀ, ਲੇਕਿਨ ਕਤਲ ਕਰਨ ਦੀ ਲੋੜ ਕੀ ਪਈ?
ਬਿਲਕੁਲ, ਇਹੀ ਤਾਂ ਸਵਾਲ ਹੈ। ਹੂੰ ਬਿਲਕੁਲ।
ਆਪਦੇ ਦੋਸਤ ਨਾਲ, ਆਪਦੇ ਬॉयਫ੍ਰੈਂਡ ਨਾਲ ਮਿਲ ਕੇ ਇਹ ਕਤਲ ਕਰਨ ਦੀ ਲੋੜ ਕੀ ਪਈ ਉਹਨਾਂ ਨੂੰ?
ਤੁਸੀਂ ਕਿਹਾ ਕਿ ਪਲੈਨਿੰਗ ਦੇ ਨਾਲ ਕਤਲ ਹੋਇਆ, ਹਨਾ?
ਬਿਲਕੁਲ ਬਿਲਕੁਲ।
ਐਦਾਂ ਤਾਂ ਨਹੀਂ ਸੀ ਕਿ ਮੁੰਡੇ ਨੂੰ ਪਤਾ ਲੱਗ ਗਿਆ ਇਸ ਕਰਕੇ ਕਤਲ ਕਰ ਦਿੱਤਾ ਗਿਆ, ਜਾਂ ਫਿਰ ਉਹਨੂੰ ਪਤਾ ਹੀ ਨਹੀਂ ਸੀ, ਕੋਈ ਨਸ਼ਾ ਇਨਵੋਲਵ ਸੀ, ਪਰ ਪੋਸਟਮਾਰਟਮ ਰਿਪੋਰਟ ਚ ਆਇਆ ਕਿ ਗਲਾ ਘੁੱਟਿਆ ਗਿਆ?
ਹੱਲੇ ਤੱਕ ਮੈਂ ਇਸ ਗੱਲ ਨੂੰ ਉਜਾਗਰ ਨਹੀਂ ਕਰ ਸਕਦਾ, ਕਿਉਂਕਿ this is part of investigation, Punjab police ਦੇ ਹਦੂਦ ਦੇ ਅੰਦਰ ਹੈ, ਨਾ ਹੀ ਮੈਂ ਮੈਡੀਕਲ ਰਿਪੋਰਟ ਪੜ੍ਹੀ ਹੈ, ਲੇਕਿਨ ਮੈਂ ਤੁਹਾਨੂੰ ਇਸ ਗੱਲ ਦੀ ਪੁਸ਼ਟੀ ਕਰ ਸਕਦਾ ਕਿ 15 ਤੋਂ ਵੱਧ ਸੱਟਾਂ ਉਸ ਲੜਕੇ ਦੇ ਸਰੀਰ ਤੇ ਸਨ, ਯਾਨੀ ਕਿ ਰਗੜਾਂ ਵੱਜੀਆਂ ਹੋਈਆਂ ਸਨ, ਗੁੱਥਮ ਗੁੱਥਾ ਸਕਫਲ ਹੋਈ ਸੀ ਉਹਨਾਂ ਦੀ ਆਪਸ ਦੇ ਵਿੱਚ।
ਹੂੰ ਓਕੇ। ਇਹ ਸੱਟਾਂ ਆਈਆਂ ਨੇ?
ਇਹ ਮੋਸਟ ਪ੍ਰੋਬਬਲੀ ਆਈਆਂ ਨੇ। ਮੈਡੀਕਲ MLR ਜਿਹੜੀ ਹੁੰਦੀ ਹੈ, ਮੈਡੀਕਲ ਲੀਗਲ ਰਿਪੋਰਟ, ਉਹਦੇ ਵਿੱਚ ਇਹ ਸਾਰੀ ਗੱਲ ਦੀ ਪੁਸ਼ਟੀ ਹੋਊਗੀ।
ਤੇ ਇਹ ਜਿੱਦਾਂ ਹੁਣ ਮੈਂ ਮੁੰਡੇ ਦੀ ਗੱਲ ਕੀਤੀ, ਜੇ ਉਹਨੂੰ ਉਹ ਮੁੰਡਾ ਪਸੰਦ ਸੀ, ਚਲੋ ਕੈਨੇਡਾ ਜਾ ਕੇ ਉਹਦਾ ਕਿੱਦਾਂ ਵੀ ਰਿਲੇਸ਼ਨ ਬਣ ਗਿਆ, ਪਰ ਕੀ ਉਹਨੇ ਵਿਆਹ ਤੋਂ ਪਹਿਲਾਂ, ਜਿੱਦਾਂ ਪਿੰਡ ਵਾਲੇ ਮੈਨੂੰ ਇਹ ਕਹਿ ਰਹੇ ਸੀ ਕਿ ਕੁੜੀ ਤਾਂ ਬਹੁਤ ਖੁਸ਼ ਸੀ, ਮਾਪਿਆਂ ਨੇ ਉਹਨੂੰ ਜਦੋਂ ਪੁੱਛਿਆ ਉਹ ਕਹਿੰਦੀ ਮੈਂ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਰਹੀ ਹਾਂ, ਪਰਿਵਾਰ ਨੇ ਤੁਹਾਨੂੰ ਕੁਝ ਦੱਸਿਆ, ਉਹਦੀ ਮਰਜ਼ੀ ਇਨਵੋਲਵ ਸੀ ਜਾਂ ਫਿਰ ਆਪਣੇ ਮਾਪਿਆਂ ਦੇ ਪ੍ਰੈਸ਼ਰ ਚ ਆ ਕੇ ਉਸਨੇ ਇਸ ਮੁੰਡੇ ਨਾਲ ਵਿਆਹ ਕਰਾਇਆ?
ਜੀ ਬਿਲਕੁਲ। ਨਹੀਂ, ਦੇਖੋ, ਇੱਕ ਗੱਲ ਹੈ ਜੀ ਕਿ ਕੋਈ ਵੀ ਰੀਜ਼ਨ ਹੋਵੇ, ਲੜਕੀ 2 ਸਾਲ ਵਸੀ ਨਾ, ਉਹਨੇ ਕਿਸੇ ਕਿਸਮ ਦੀ ਕੋਈ ਐਪਲੀਕੇਸ਼ਨ ਥਾਣੇ ਨਹੀਂ ਦਿੱਤੀ, ਐਪਲੀਕੇਸ਼ਨ ਕਿਸੇ ਐਸਐਸਪੀ ਸਾਹਿਬ ਨੂੰ ਨਹੀਂ ਦਿੱਤੀ, ਉਹਦੇ ਮਦਰ ਫਾਦਰ ਦੇ, ਲੜਕੀ ਦੇ ਮਦਰ ਫਾਦਰ ਨੇ ਕੋਈ ਪੰਚਾਇਤ ਨਹੀਂ ਕੀਤੀ, ਤਾਂ ਆਪਾਂ ਇਸ ਚੀਜ਼ ਨੂੰ ਨਹੀਂ ਮੰਨ ਸਕਦੇ।
ਹੂੰ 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 ਬਿਲਕੁਲ, ਕਿ ਕੋਈ ਡਿਸਪਿਊਟ ਪਰਿਵਾਰ ਦੇ ਵਿੱਚ ਵੀ ਨਹੀਂ ਸੀ ਏਦਾਂ।
ਹਾਂ, ਬਿਲਕੁਲ ਕੋਈ ਡਿਸਪਿਊਟ ਨਹੀਂ ਸੀ।
ਇਹ ਜਿਹੜਾ ਪਿਆਰ ਹੋਇਆ।
ਜਿਹੜੇ ਮੈਂ ਤੁਹਾਨੂੰ ਇੱਥੋਂ ਤਾਈਂ ਦੱਸਦਾ ਕਿ ਜਿਹੜਾ ਮਰਨ ਵਾਲੇ ਦਾ ਫਾਦਰ ਹੈ, ਜਿਹੜਾ ਸਹੁਰਾ ਤੇ ਸੱਸ ਹੈ, ਉਸ ਨਾਲ ਲੜਕੀ ਦਾ ਇੰਨਾ ਪਿਆਰ ਮੁਹੱਬਤ ਸੀ ਕਿ ਉਹਨਾਂ ਨੇ ਕਿਸੇ ਗੱਲ ਤੋਂ ਲੜਕੀ ਨੂੰ ਰੋਕਿਆ ਹੀ ਨਹੀਂ।
ਹੂੰ ਓਕੇ ਜੀ,
ਜੇ ਉਹਨੇ ਕਾਰ ਮੰਗੀ ਤਾਂ ਕਾਰ ਦਿੱਤੀ, ਜੇ ਉਹਨੇ ਆਖਿਆ ਮੈਂ ਬੁਟੀਕ ਖੋਲਣੀ ਹੈ ਤਾਂ ਬੁਟੀਕ ਖੋਲਣ ਦੀ ਖੁੱਲ੍ਹ ਦਿੱਤੀ ਉਹਨੂੰ, ਜੇ ਉਹਨੇ ਪੈਸੇ ਮੰਗੇ ਤਾਂ ਉਹਨੂੰ ਪੈਸੇ ਦਿੱਤੇ।
ਬਿਲਕੁਲ। ਹੂੰ ਕੱਪੜੇ ਕਹਿੰਦੇ ਲੱਖ ਲੱਖ ਦੇ ਪਾਉਂਦੀ ਹੁੰਦੀ ਸੀ, ਗੱਡੀ ਤੋਂ ਬਾਅਦ ਪੈਰ ਨਹੀਂ ਉਹ ਰੱਖਦੀ ਸੀ ਥੱਲੇ।
ਬਿਲਕੁਲ ਬਿਲਕੁਲ, ਯਾਨੀ ਕਿ ਸਹੁਰੇ ਪਰਿਵਾਰ ਨੂੰ ਕਦੇ ਇਸ ਗੱਲ ਦਾ ਅੰਦਾਜ਼ਾ ਹੀ ਨਹੀਂ ਹੋਇਆ ਕਿ ਇਸ ਲੜਕੀ ਦਾ ਹਿਡਨ ਮੋਟਿਵ ਹੈ ਕੀ।
ਹੂੰ
ਹਾਂ, ਛੋਟੀ ਮੋਟੀ ਤਾਂ ਪਰਿਵਾਰਾਂ 'ਚ ਤਕਰਾਰਾਂ ਹੁੰਦੀਆਂ, ਆਪਸ 'ਚ ਗੁੱਸੇ ਗਿਲੇ ਹੁੰਦੇ ਆ, ਲੇਕਿਨ ਇੰਨਾ ਵੱਡਾ ਕੁਝ ਹੋ ਜਾਊਗਾ ਇਸ ਗੱਲ ਦਾ ਤਾਂ ਪਰਿਵਾਰ ਨੂੰ ਕਦੇ ਅੰਦਾਜ਼ਾ ਹੀ ਨਹੀਂ ਸੀਗਾ।
ਜੀ ਜੀ। ਫਿਰ ਵਕੀਲ ਸਾਹਿਬ, ਕਹਿ ਸਕਦੇ ਆ ਕਿ ਉਹ ਜਿਹੜਾ ਪਿਆਰ ਵਾ, ਉਹ 2 ਸਾਲ ਜਿੱਦਾਂ ਵਿਆਹ ਨੂੰ ਹੋ ਗਏ, ਉਸ ਤੋਂ ਬਾਅਦ ਇਹ ਕੈਨੇਡਾ ਹੀ ਸ਼ੁਰੂਆਤ ਹੁੰਦੀ ਇਸ ਪਿਆਰ ਦੀ।
ਇਸ ਲੜਕਾ ਬਹੁਤ ਸ਼ਰੀਫ, ਯਾਨੀ ਕਿ ਪਿੰਡ ਕੀ ਸਾਰਾ ਇਲਾਕਾ ਇਸ ਮੁੰਡੇ ਦੀ ਗਵਾਹੀ ਭਰਦਾ।
ਬਿਲਕੁਲ।
ਜਿਸ ਬੈਂਕ ਦੇ ਵਿੱਚ ਇਹ ਨੌਕਰੀ ਕਰਦਾ ਸੀਗਾ ਉਹ ਵੀ ਇਹਦੀ ਗਵਾਹੀ ਭਰਦੇ ਆ ਕਿ ਇਹ ਕਿੰਨਾ ਸ਼ਰੀਫ ਹੈ।
ਹੂੰ
ਮੁੰਡਾ ਮੋਟਰਸਾਈਕਲ ਤੇ ਜਾਂਦਾ ਸੀਗਾ ਤੇ ਲੜਕੀ ਫਰੀਦਕੋਟ ਸ਼ਹਿਰ ਆਉਂਦੀ ਸੀ ਕਾਰ ਤੇ।
ਬਿਲਕੁਲ।
ਵਾਈਫ ਕਾਰ ਤੇ ਆ ਰਹੀ ਹੈ ਤੇ Husband ਮੋਟਰਸਾਈਕਲ ਤੇ।
ਕਹਿੰਦੇ 8 ਲੱਖ ਦੀ ਗੱਡੀ ਲੈ ਕੇ ਦਿੱਤੀ, ਸਕਾਰਪੀਓ।
ਬਿਲਕੁਲ ਬਿਲਕੁਲ। ਹੁਣ ਮੈਂ ਤੁਹਾਨੂੰ ਦੱਸਦਾ ਕਿ ਇੱਕ FIR ਜਿਹੜੀ ਦਰਜ ਹੋਈ ਹੈ 274 ਨੰਬਰ 2025 ਦੀ 29/11/2025 ਨੂੰ, ਉਹਦੀ ਜਿਹੜੀ ਡਿਟੇਲਸ ਹੈ, ਕੰਪਲੇਨੈਂਟ ਹੈ ਮਰਨ ਵਾਲੇ ਲੜਕੇ ਦੀ ਸਕੀ ਭੈਣ, ਤੇ ਸਕੀ ਭੈਣ ਨੇ ਜਿਹੜੀ ਇਹਦੇ ਚ ਡਿਟੇਲ ਲਿਖਾਈ ਹੈ ਉਹ ਇਹ ਹੈ ਕਿ ਮੇਰਾ ਭਰਾ ਅਤੇ ਭਰਜਾਈ ਦੇ ਆਪਸੀ ਰਿਸ਼ਤੇ ਠੀਕ ਨਹੀਂ ਸਨ।
ਹੂੰ ਜੀ, ਓਕੇ। ਹੂੰ ਪਤਾ ਸੀ ਉਹਨਾਂ ਨੂੰ।
ਉਹਨਾਂ ਨੂੰ ਵੇਖੋ ਭੈਣ ਨਾਲ ਤਾਂ ਵੇਖੋ ਭੈਣ ਤਾਂ ਭੈਣ ਹੀ ਹੈ ਨਾ, ਆਪਦੇ ਮਾਂ-ਬਾਪ ਨੂੰ ਕੋਈ ਕੁਝ ਦੱਸੇ ਨਾ ਦੱਸੇ, ਲੇਕਿਨ ਭੈਣ ਨਾਲ ਤਾਂ ਸਕੇ ਭਰਾ ਨੇ ਦੁੱਖ ਫਰੋਲਣਾ ਹੀ ਫਰੋਲਣਾ, ਕਿਉਂਕਿ ਉਹ ਵੀ ਕੈਨੇਡਾ ਸੀ, ਇਹਨੇ ਵੀ ਕੈਨੇਡਾ ਜਾਣਾ ਸੀਗਾ ਤੇ ਉਹਦੀ ਘਰ ਵਾਲੀ ਵੀ ਕੈਨੇਡਾ ਸੀ।
ਹੂੰ ਜੀ, ਬਿਲਕੁਲ।
ਜਦੋਂ ਘਰ ਵਾਲੀ ਤੇ ਨਨਾਣ ਕੈਨੇਡਾ ਹੋਣ ਤੇ ਵੇਖੋ ਉਹਦੇ ਨਾਲ ਤਾਂ ਗੱਲ ਕਰੂਗਾ ਹੀ ਨਾ ਢਿੱਡ ਦੀ।
ਹੂੰ
ਤੇ ਤੁਹਾਨੂੰ ਮੈਂ ਪੜ੍ਹ ਕੇ ਸੁਣਾਉਣਾ, ਮੇਰਾ ਭਰਾ ਤੇ ਭਰਜਾਈ ਦੇ ਆਪਸੀ ਰਿਸ਼ਤੇ ਠੀਕ ਨਹੀਂ ਸਨ। ਆਪਣੇ ਆਪ ਨੂੰ ਜ਼ਿਆਦਾ ਪੜ੍ਹੀ ਲਿਖੀ ਅਤੇ ਫਾਰਵਰਡ ਮੰਨਦੀ ਹੋਣ ਕਰਕੇ ਮੇਰੇ ਭਰਾ ਨੂੰ ਤੰਗ ਪਰੇਸ਼ਾਨ ਕਰਦੀ ਸੀ।
ਪਰ ਇੱਥੇ ਇਹ ਗੱਲ ਸੋਚਣ ਵਾਲੀ ਆ, ਜੇ ਉਹ ਫਾਰਵਰਡ ਵੀ ਹੋ ਗਈ, ਪਰ ਪਰਿਵਾਰ ਨੇ ਫਿਰ ਵੀ ਉਹਨੂੰ ਐਜ਼ it is accept ਕੀਤਾ। ਉਹਨੂੰ ਇਹ ਨਹੀਂ ਕਿਹਾ ਕਿ ਤੂੰ ਬਦਲ ਗਈ ਜਾਂ ਤੇਰੇ ਹਨਾ ਜੋ ਵੀ ਉਹਨਾਂ ਨੇ ਆਪਣਾ ਰੂਪ ਬਦਲ ਲਿਆ, ਫਿਰ ਵੀ ਉਹਨਾਂ ਨੂੰ ਪੂਰੀ ਆਜ਼ਾਦੀ ਦਿੱਤੀ, ਖੁੱਲ੍ਹ ਦਿੱਤੀ ਕਿ ਤੂੰ ਧੀ ਨਹੀਂ, ਸਾਡਾ ਪੁੱਤਰ ਵਾ।
ਬਿਲਕੁਲ, ਅੱਜ ਵੀ ਪੁੱਤ ਕਹਿ ਰਹੇ ਆ।
ਹਾਂ ਬਿਲਕੁਲ
ਬਿਲਕੁਲ, ਅੱਜ ਵੀ ਤੁਸੀਂ ਵੇਖੋ ਅੱਖਾਂ 'ਚੋਂ ਹੰਝੂ ਨਿਕਲ ਰਹੇ ਆ, ਰੋ ਰਹੇ ਆ, ਫਿਰ ਵੀ ਕਹਿ ਰਹੇ ਵੀ ਮੈਂ ਉਹਨੂੰ ਪੁੱਤ ਕਹਿੰਦਾ ਸੀ।
ਬਿਲਕੁਲ।
ਵੇਖੋ ਕਿੱਡੀ ਵੱਡੀ ਗੱਲ ਆ ਵੀ ਧੀਆਂ ਨੂੰ ਪੁੱਤ, ਲੋਕ ਕਹਿੰਦੇ ਆ ਵੀ ਬਗਾਨੀਆਂ ਧੀਆਂ ਨੂੰ ਪੁੱਤ ਨਹੀਂ ਸਮਝਦੇ, ਤੇ ਇਹੋ ਜਿਹੇ ਹਾਲਾਤਾਂ 'ਚ ਕੀ ਕਹੂਗਾ ਫਿਰ ਬੰਦਾ?
ਲੋਕ ਨੂੰਹਾਂ ਨੂੰ ਧੀ ਨਹੀਂ ਬਣਾਉਂਦੇ, ਉਹਨਾਂ ਨੇ ਤਾਂ ਫਿਰ ਵੀ ਪੁੱਤ ਬਣਾ ਲਿਆ।
ਉਹ ਪੁੱਤ ਪੁੱਤ ਬਣਾ ਲਿਆ।
ਹੂੰ
ਅੱਗੇ ਤੁਸੀਂ ਪੜੋ, ਪਰ ਮੇਰੇ ਪਿਤਾ ਕਰਕੇ ਮੈਨੂੰ ਤਲਾਕ ਨਹੀਂ ਦੇ ਸਕਦੀ। ਇਸ ਬਾਰੇ ਮੇਰੇ ਭਰਾ ਸਮੇਂ-ਸਮੇਂ ਪਰ ਦੱਸਦਾ ਰਹਿੰਦਾ ਸੀ, ਪਰ ਮੈਂ ਅਤੇ ਮੇਰੇ ਬਾਕੀ ਪਰਿਵਾਰ ਅਸੀਂ ਸਾਰੇ ਮੇਰੇ ਭਰਾ ਭਰਜਾਈ ਨੂੰ ਸਮਝਾ ਕੇ ਉਹਨਾਂ ਦਾ ਘਰ ਵਸਾਈ ਰੱਖਣਾ ਚਾਹੁੰਦੇ ਸਨ।
ਹੂੰ ਹੂੰ
ਪਰ ਕੁਝ ਦਿਨਾਂ ਤੋਂ ਮੇਰਾ ਭਰਾ ਮੇਰੇ ਨਾਲ ਗੱਲ ਕਰ ਰਿਹਾ ਸੀ ਕਿ ਉਸ ਨੂੰ ਉਸ ਦੀ ਪਤਨੀ ਦਾ ਚਾਲ ਚੱਲਣ ਠੀਕ ਨਹੀਂ ਲੱਗ ਰਿਹਾ।
ਬਿਲਕੁਲ।
ਮੈਂ ਫਿਰ ਵੀ ਵੱਡੀ ਭੈਣ ਹੋਣ ਕਰਕੇ ਮੇਰੇ ਭਰਾ ਗੁਰਵਿੰਦਰ ਸਿੰਘ ਨੂੰ ਸਮਝਾਇਆ ਕਿ ਸ਼ੱਕ ਵਿੱਚ ਰਿਸ਼ਤੇ ਖਰਾਬ ਹੁੰਦੇ ਹਨ, ਪਰ ਉਸਨੇ ਕਿਹਾ ਕਿ ਨਹੀਂ, ਮੈਂ ਸਹੀ ਹਾਂ ਅਤੇ ਤੁਹਾਨੂੰ ਸਬੂਤ ਦੇਵਾਂਗਾ।
ਹੂੰ ਹੂੰ ਮਤਲਬ ਇੱਥੇ ਗੁਰਵਿੰਦਰ ਨੂੰ ਪੂਰਾ ਕਲੀਅਰ ਕੱਟ ਪਤਾ ਲੱਗ ਗਿਆ ਸੀ ਕਿ ਕੋਈ ਗੱਲਬਾਤ ਚੱਲ ਰਹੀ ਆ, ਤੇ ਭੈਣ ਨੂੰ ਵੀ ਦੱਸਿਆ, ਭੈਣ ਨੇ ਪਰ ਉੱਥੇ ਇਹ ਗੱਲ ਕਹਿਤੀ ਕਿ ਆਪਾਂ ਆਪਣੇ ਪਰਿਵਾਰ ਨੂੰ ਸਾਂਭੀ ਇੱਜ਼ਤ, ਕਿਉਂਕਿ ਇੱਜ਼ਤ ਹੁੰਦੀ ਆ, ਪਰਿਵਾਰ ਨਹੀਂ ਚਾਹੁੰਦਾ ਸੀ।
ਚੱਲ ਰਹੀ ਹੈ, ਬਿਲਕੁਲ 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 ਬਿਲਕੁਲ
ਪਰ ਉੱਥੇ ਇਹ ਨਹੀਂ ਪਤਾ ਸੀ ਕਿ ਜਿਸ ਹਿਸਾਬ ਦੇ ਨਾਲ ਗੱਲਾਂ ਹੋ ਰਹੀਆਂ, ਕਤਲ ਵੀ ਉਸੇ ਇੱਕ ਦੋ ਦਿਨ ਦੇ ਵਿਚਕਾਰ ਹੋ ਜਾਏਗਾ।
ਬਿਲਕੁਲ ਬਿਲਕੁਲ। ਤੁਸੀਂ ਵੇਖੋ, ਕੱਲ ਮਿਤੀ 28/11/2025 ਨੂੰ ਮੇਰੇ ਭਰਾ ਗੁਰਵਿੰਦਰ ਸਿੰਘ ਦਾ ਮੈਨੂੰ WhatsApp ਅਤੇ ਮੇਰੇ ਪਤੀ ਨੂੰ ਮਨਪ੍ਰੀਤ ਬਰਾੜ ਨੂੰ ਉਹਨਾਂ ਦੇ ਫੋਨ ਨੰਬਰ ਐਨੇ ਪਰ ਫੋਨ ਆਇਆ।
ਹੂੰ
Now this is the story ਕਿ ਜਦੋਂ ਉਹਨੇ ਆਪਦੀ ਭੈਣ ਨੂੰ ਦੱਸਿਆ, ਥੋੜੀ ਬਹੁਤ ਆਪਸ ਚ ਮੀਆਂ ਬੀਬੀ ਦੀ ਗੱਲਬਾਤ ਹੋਈ ਹੋਊਗੀ ਤੇ ਉਹਨੇ ਟਾਈਮ ਨਹੀਂ ਲਾਇਆ ਕਿ
ਹੂੰ ਇਹ ਗੁਰਵਿੰਦਰ ਦੀ ਭੈਣ ਨੇ ਸਾਰੀ ਸ਼ਿਕਾਇਤ ਦਰਜ ਕਰਵਾਈ, ਇਸੇ ਬਿਆਨਾਂ ਤੇ ਕਾਰਵਾਈ ਹੋਈ ਹੈ।
ਬਿਲਕੁਲ ਬਿਲਕੁਲ ਬਿਲਕੁਲ। 103 FIR under section 103।
ਹੂੰ
ਹੁਣ ਅੰਡਰ ਸੈਕਸ਼ਨ 103 ਹੈ ਕੀ? ਲਾਈਫ ਇੰਪ੍ਰਿਜ਼ਨਮੈਂਟ ਜਾਂ ਉਮਰ ਕੈਦ।
ਹੂੰ
ਠੀਕ ਹੈ ਜੀ। ਇਸ ਮੁਕੱਦਮੇ ਦੇ ਵਿੱਚ ਮਾਣਯੋਗ ਅਦਾਲਤ, ਭਾਵੇਂ ਉਹ ਹਾਈ ਕੋਰਟ ਹੋਵੇ, ਭਾਵੇਂ ਉਹ ਫਰੀਦਕੋਟ ਦੀਆਂ ਅਦਾਲਤਾਂ ਹੋਣ, ਇਹਦੇ ਵਿੱਚ ਉਮਰ ਕੈਦ ਹੋਣੀ ਹੀ ਹੋਣੀ ਹੈ।
ਜੀ, ਐ ਤਾਂ ਨਹੀਂ ਹੋਏਗਾ ਕਿ ਕੋਈ ਪੁਲਿਸ ਤੇ ਪ੍ਰੈਸ਼ਰ ਬਣ ਜਾਏਗਾ ਜਾਂ ਕੋਈ ਸਿਫਾਰਸ਼ਾਂ ਤਗੜੀਆਂ ਲੱਗ ਜਾਣਗੀਆਂ ਤਾਂ ਉਹ ਜਿਹੜੀ ਸਜ਼ਾ ਬਣਦੀ ਉਮਰ ਕੈਦ ਦੀ ਤੁਸੀਂ ਦੱਸ ਰਹੇ ਹੋ, ਪਰਿਵਾਰ ਤਾਂ ਹਾਲਾਂਕਿ ਫਾਂਸੀ ਚਾਹੁੰਦਾ ਵਾ, ਉਹ ਕਿਤੇ ਨਾ ਕਿਤੇ ਘਟਦੀ ਘਟਦੀ ਬਹੁਤ ਘੱਟ ਰਹਿ ਜਾਏਗੀ।
ਬਿਲਕੁਲ ਬਿਲਕੁਲ। 103 ਦੇ ਵਿੱਚ ਡੈਥ ਪੈਨਲਟੀ ਦੀ ਪ੍ਰੋਵੀਜ਼ਨ ਵੀ ਹੈ, ਲੇਕਿਨ ਉਹ ਮਾਣਯੋਗ ਅਦਾਲਤ ਦਾ ਫੈਸਲਾ ਕਿ ਉਹਨਾਂ ਨੇ ਇਹਦੇ ਵਿੱਚ ਕੀ ਕਰਨਾ, ਪਰ ਐਟ ਦਾ ਮਿਨੀਮਮ ਘੱਟ ਤੋਂ ਘੱਟ ਜਿਹੜੀ ਉਮਰ ਕੈਦ ਤਾਂ ਹੈ ਹੀ ਹੈ ਇਹਦੇ ਵਿੱਚ।
ਓਕੇ। ਹੂੰ ਓਕੇ।
ਤੇ ਪਰਿਵਾਰ ਨੂੰ ਪੰਜਾਬ ਪੁਲਿਸ ਤੇ ਯਕੀਨ ਹੈ।
ਹੂੰ
ਹੁਣ ਤੱਕ ਦੀ ਜਿੰਨੀ ਇਨਵੈਸਟੀਗੇਸ਼ਨ ਆ, ਪੰਜਾਬ ਪੁਲਿਸ ਇਮਾਨਦਾਰੀ ਨਾਲ ਕਰ ਰਹੀ ਆ ਤੇ ਪੰਜਾਬ ਪੁਲਿਸ ਦੇ ਅਫਸਰ, ਖਾਸ ਕਰਕੇ ਮੈਂ ਇੱਕ ਅਫਸਰ ਦਾ ਨਾਮ ਲੈਣਾ ਚਾਹੁੰਦਾ ਜਿਨ੍ਹਾਂ ਦਾ ਨਾਮ ਹੈ ਤੁਹਾਡੇ ਕੋਲ ਗੁਰਾਇਆ ਸਾਹਿਬ, ਯੋਗੇਸ਼ਵਰ ਸਿੰਘ ਗੁਰਾਇਆ, ਬਹੁਤ ਇਮਾਨਦਾਰ ਤੇ ਬੜੇ ਸ਼ਰੀਫ ਇਨਸਾਨ।
ਹੂੰ ਹੂੰ ਜੀ, ਜੋਗੇਸ਼ਵਰ। ਹੂੰ ਬੜੀ ਫਾਸਟ ਫਾਰਵਰਡ ਕਾਰਵਾਈ ਅਸੀਂ ਕਹਿੰਦੇ ਆ ਕਿ ਚਲੋ ਹੋਈ ਆ, ਪਰਿਵਾਰ ਨਾਲ ਵੀ ਮੈਂ ਮਿਲੀ ਆ, ਪਰਿਵਾਰ ਨੇ ਕਿਹਾ ਹਾਂ ਅਸੀਂ ਚਾਹੁੰਦੇ ਸੀ ਕਾਰਵਾਈ ਹੋਵੇ ਤੇ ਉਸ ਹਿਸਾਬ ਦੇ ਨਾਲ ਹੋਈ ਆ।
ਬਿਲਕੁਲ ਬਿਲਕੁਲ।
ਪਰ ਜੋ ਆਪਾਂ ਪਲੈਨਿੰਗ ਦੀ ਗੱਲ ਕਰੀਏ ਕਿ ਕਿਸ ਤਰੀਕੇ ਦੇ ਨਾਲ ਛੱਤ ਤੇ ਮਾਰ ਕੇ ਸੁੱਟਿਆ, ਉਹ ਕਲੀਅਰ ਕੱਟ ਇਨਫੋਰਮੇਸ਼ਨ ਦੇ ਸਕਦੇ ਹੋ ਕਿ ਮੁੰਡਾ ਚੀਕਾਂ ਮਾਰਦਾ ਰਿਹਾ, ਆਵਾਜ਼ਾਂ ਮਾਰਦਾ ਰਿਹਾ?
ਦੇਖੋ ਜੀ, ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਠੀਕ ਹੈ।
ਮੈਂ ਇਸ ਨੂੰ ਇਨ ਡਿਟੇਲ, ਕਿਉਂਕਿ ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਚਲਾਨ ਪੇਸ਼ ਹੋਣਾ ਹੈ, ਇਹ ਪੁਲਿਸ ਜ਼ਿਆਦਾ ਬਿਹਤਰ ਦੱਸ ਪਾਊ, ਪੁਲਿਸ ਦੇ ਅਫਸਰ ਜ਼ਿਆਦਾ ਬਿਹਤਰ ਦੱਸ ਪਾਉਣਗੇ ਵੀ ਐਕਚੁਅਲੀ ਉਸ ਰਾਤ ਕੀ ਕੀ ਗੱਲਾਂ ਹੋਈਆਂ, ਕਿਉਂਕਿ
ਹੂੰ ਕੋਈ ਐਪਾਂ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਐਪਾਂ ਤੇ ਇਹ ਅਯਾਸ਼ੀ ਦੀ ਸ਼ੁਰੂਆਤ ਹੋਈ ਪਿਆਰ ਦੀ। ਪਿਆਰ ਤਾਂ ਆਪਾਂ ਨਹੀਂ ਕਵਾਂਗੇ, ਇਹੋ ਜਿਹਾ ਪਿਆਰ ਤਾਂ ਨਹੀਂ ਹੁੰਦਾ, ਇਹ ਤਾਂ ਅਯਾਸ਼ੀ ਹੋ ਗਈ ਹੈ ਨਾ, ਆਪਣੀਆਂ ਮੌਜ ਮਸਤੀਆਂ ਦੇ ਲਈ ਇਹ ਸਭ ਕੀਤਾ, ਮਿਲਣਾ, ਫਿਰ ਉਸ ਤੋਂ ਬਾਅਦ ਇਹ ਕਤਲ ਕਰਨਾ, ਮਤਲਬ ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਜੀ, ਭਾਵੇਂ ਕਿਵੇਂ ਵੀ ਸ਼ੁਰੂਆਤ ਹੋਈ, ਇਸ ਗੱਲ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ।
ਜੀ,
ਟੈਕਨੀਕਲ ਇਨਵੈਸਟੀਗੇਸ਼ਨ ਪੰਜਾਬ ਪੁਲਿਸ ਦੀ ਹੋ ਚੁੱਕੀ ਹੈ, ਸਬੂਤ ਪੰਜਾਬ ਪੁਲਿਸ ਨੂੰ ਮਿਲ ਚੁੱਕਿਆ ਹੈ ਕਿ ਮਰਡਰ ਕਰਨ ਵਾਲਾ ਮੁੰਡਾ ਤੇ ਉਹਦੀ ਵਾਈਫ, ਉਹਨਾਂ ਦਾ ਆਪਸ ਚ ਸੰਬੰਧ ਸੀ।
ਇਹ ਐਪਾਂ ਕਲੀਅਰ ਹੋਈਆਂ?
ਬਿਲਕੁਲ ਕਲੀਅਰ ਹੋ ਚੁੱਕੀ ਹੈ, ਬਿਲਕੁਲ ਬਿਲਕੁਲ ਬਿਲਕੁਲ।
ਸਨੈਪਚੈਟ ਦਾ ਬਹੁਤ ਜ਼ਿਕਰ ਹੋ ਰਿਹਾ।
ਸਨੈਪਚੈਟ ਪੰਜਾਬ ਪੁਲਿਸ ਦੀ ਹੱਕ ਹਦੂਦ ਤੋਂ ਬਾਹਰ ਨਹੀਂ। ਲੋਕਾਂ ਨੂੰ ਇਹ ਲੱਗਦਾ ਵੀ ਸਨੈਪਚੈਟ ਬਹੁਤ ਸੇਫ ਹੈ, ਪਰ ਪੰਜਾਬ ਪੁਲਿਸ ਦੀ ਇੱਕ ਅਦਾਰਾ ਹੈ ਫੋਰੈਂਸਿਕ ਸਾਇੰਸ ਲੈਬੋਰਟਰੀ ਮੋਹਾਲੀ, ਉਹਦੇ ਵਿੱਚ ਜਦੋਂ ਟੈਕਨੀਕਲ ਇਨਵੈਸਟੀਗੇਸ਼ਨ ਦੇ ਵਿੱਚ ਫੋਨ ਜਾਂਦੇ ਨੇ ਤਾਂ ਬਿਲਕੁਲ ਆਪਸ 'ਚ ਕਨੈਕਟ ਹੋ ਜਾਂਦਾ ਹੈ ਕਿ ਸਨੈਪਚੈਟ ਤੋਂ ਕਿਹਨੂੰ ਕਿਹਨੂੰ ਮੈਸੇਜ ਗਿਆ, ਚਾਹੇ ਉਹ ਡਿਲੀਟ ਹੋ ਜਾਂਦਾ, ਸਭ ਕੁਝ ਨਿਕਲ ਜਾਂਦਾ ਹੈ ਜੀ।
ਇਹ ਚੈਟਾਂ ਨਿਕਲ ਸਕਦੀਆਂ ਬਾਹਰ
ਸਨੈਪਚੈਟ ਹੁਣ ਪੰਜਾਬ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨਹੀਂ ਹੈ।
ਜੀ। ਤੇ ਆਪਾਂ ਗੱਲ ਕਰ ਰਹੇ ਸੀ ਕਿ ਕਿੱਦਾਂ ਹਨਾ ਪ੍ਰੀ ਪਲਾਨ ਮਰਡਰ ਸੀ, ਕਿਉਂਕਿ ਆਪਾਂ ਜੇ ਕਹੀਏ ਸਿਰਫ ਮਿਲਣ ਆਇਆ ਸੀ ਮੁੰਡਾ, ਇਹ ਨਹੀਂ ਸੀ, ਕਿਉਂਕਿ ਜੋ ਪੁਲਿਸ ਨੇ ਦੱਸਿਆ, ਜੋ ਉਹਨਾਂ ਦੇ ਇੰਟਰਵਿਊਜ਼ 'ਚ ਆਪਾਂ ਸੁਣਿਆ, ਉਹ ਕਹਿੰਦੇ ਆ ਕਿ ਪ੍ਰੀ ਪਲਾਨਡ ਸੀ। ਜਦੋਂ ਗੁਰਵਿੰਦਰ ਜਿਹੜਾ ਉੱਥੇ ਘਰ ਦੇ ਵਿੱਚ ਮੌਜੂਦ ਹੁੰਦਾ ਤਾਂ ਉਹਦਾ ਗਲਾ ਘੁੱਟ ਦਿੱਤਾ ਜਾਂਦਾ ਵਾ। ਪਰ ਜਿੱਦਾਂ ਪਰਿਵਾਰ ਕਹਿ ਰਿਹਾ ਸੀ ਉਹਦੇ ਪਰਿਵਾਰ ਤੇ ਵੀ ਕਾਰਵਾਈ ਹੋਵੇ, ਕੁੜੀ ਦੇ ਪਰਿਵਾਰ ਤੇ, ਕੀ ਲੱਗਦਾ ਕਿ ਹੋ ਸਕਦੀ ਕਾਰਵਾਈ?
ਦੇਖੋ ਜੀ, ਗੱਲ ਇਉਂ ਹੈ ਕਿ ਮੇਰੀ ਤੇ ਮੇਰੇ ਸੀਨੀਅਰ ਵਕੀਲ ਕੁਲਿੰਦਰ ਸਿੰਘ ਸੇਖੋਂ ਦੀ ਸਾਡੀ ਆਪਦੇ ਆਪ ਨਾਲ ਇੱਕ ਕਮਿਟਮੈਂਟ ਹੈ ਕਿ ਇਸ ਕੇਸ ਨੂੰ ਸਹੀ ਤਰੀਕੇ ਨਾਲ ਸਿਰੇ ਚਾੜਨਾ। ਇਸ ਕੇਸ ਦੇ ਵਿੱਚ ਜਿਹੜੇ ਮੁਲਜ਼ਮ ਨੇ, ਤੀਸਰਾ ਮੁਲਜ਼ਮ ਵੀ ਪਕੜ ਲਿਆ ਪੁਲਿਸ ਨੇ, ਇਹਨਾਂ ਤਿੰਨਾਂ ਮੁਲਜ਼ਮਾਂ ਨੂੰ ਉਮਰ ਕੈਦ ਕਰਾਉਣੀ ਤੇ ਵਿਦਇਨ ਟਾਈਮ ਕਰਾਉਣੀ, ਵਿਦਆਊਟ ਐਨੀ ਡਿਲੇ, ਕਿਉਂਕਿ ਇਹ ਕਿਸੇ ਦੇ ਪੁੱਤ ਨਾਲ ਹੋ ਸਕਦਾ।
ਓਕੇ, ਬਿਲਕੁਲ।
ਕੱਲ ਨੂੰ I am also gonna get old, ਮੇਰੀ ਵੀ ਫੈਮਿਲੀ ਲਾਈਫ ਸ਼ੁਰੂ ਹੋਣੀ ਹੈ। ਤਾਂ ਜੇ ਆਪਾਂ ਸੋਸ਼ਲੀ ਵੇਖੀਏ ਤਾਂ ਜੇ ਇਹ ਮੁਲਜ਼ਮ ਬਚ ਗਏ ਤਾਂ ਇਹ ਸਮਾਜ ਦੇ ਵਿੱਚ ਇੱਕ ਬਹੁਤ ਮਾੜਾ ਮੈਸੇਜ ਆਊਗਾ।
ਮਤਲਬ ਟੋਟਲ ਕਲੀਅਰ ਹੋ ਗਿਆ ਕਿ ਤਿੰਨ ਜਣੇ ਇਨਵੋਲਵ ਸੀ, ਇੱਕ ਤਾਂ ਪਤਨੀ, ਇੱਕ ਉਸਦਾ ਆਸ਼ਿਕ ਤੇ ਉਸ ਤੋਂ ਇਲਾਵਾ ਇੱਕ ਹੋਰ।
ਬਿਲਕੁਲ ਬਿਲਕੁਲ, ਇੱਕ ਤੀਸਰਾ ਮੁਲਜ਼ਮ ਹੈ, that was the third accused, ਜਿਹੜਾ ਉਸ ਰਾਤ ਨੂੰ ਇਹਨਾਂ ਦੀ ਮਦਦ ਲਈ ਹਾਜ਼ਰ ਸੀ, ਜਿਹੜਾ ਕਿ ਅਕਿਊਜ਼ਡ ਨੰਬਰ 2, ਜਿਹੜਾ ਉਹ ਲੜਕਾ ਹਰਕਮਲਪ੍ਰੀਤ, ਉਹਨੂੰ ਨਾਲ ਲੈ ਕੇ ਆਇਆ। ਹੁਣ ਉਹਦੀ ਕਿਸ ਕਿਸਮ ਦੀ ਇਸ ਦੇ ਵਿੱਚ ਇਨਵੋਲਵਮੈਂਟ ਹੈ, ਉਹ ਪੁਲਿਸ ਦੀ ਇਨਵੈਸਟੀਗੇਸ਼ਨ ਚ ਆਊਗਾ ਤੇ ਇਹ ਵੀ ਹੋ ਸਕਦਾ ਹੈ ਕਿ ਹੋਰ ਅਕਿਊਜ਼ਡ ਵੀ ਦੌਰਾਨੇ ਪੜਤਾਲ ਇਸ ਮੁਕੱਦਮੇ 'ਚ ਨਾਮਜ਼ਦ ਕੀਤੇ ਜਾਣ।
ਕਹਿੰਦੇ ਕਿ ਕਿਸ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਜ਼ੋਰ ਵਾਲਾ ਮੁੰਡਾ ਸੀ, ਜਿਮ ਜਾਂਦਾ ਸੀ, ਇਸ ਕਰਕੇ ਉਹ ਸਰਦਾਰ ਮੁੰਡੇ ਨੂੰ ਇਸ ਤਰੀਕੇ ਦੇ ਨਾਲ ਉਹਨੇ ਮਾਰਿਆ, ਬਹੁਤ ਹੀ ਬਰੂਟਲੀ, ਜਿਹੜੀ ਆਪਾਂ ਚਰਚਾ ਕਰ ਰਹੇ ਹਾਂ। ਪਰ ਹੁਣ ਕਾਰਵਾਈ ਵੀ ਚਲੋ ਹੋ ਜਾਏਗੀ, ਪਰ ਉਹਨਾਂ ਮਾਪਿਆਂ ਨੂੰ ਉਹਨਾਂ ਦਾ ਪੁੱਤ ਨਹੀਂ ਲੱਭਣਾ।
ਮੈਂ ਬੇਨਤੀ ਕਰੂੰਗਾ ਡੇਲੀ ਪੋਸਟ ਦੇ ਮਾਧਿਅਮ ਰਾਹੀਂ ਪੰਜਾਬੀਆਂ ਨੂੰ ਕਿ ਕੱਲੀਆਂ ਧੀਆਂ ਨੂੰ ਤੇ ਕੱਲਿਆਂ ਪੁੱਤਾਂ ਨੂੰ ਕੈਨੇਡਾ ਨਾ ਭੇਜਿਆ ਜਾਵੇ। ਜੇ ਭੇਜਣਾ ਤਾਂ ਆਪਦੇ ਰਿਸ਼ਤੇਦਾਰਾਂ ਕੋਲੇ ਭੇਜੋ, ਉਹਨਾਂ ਕੋਲੇ ਬੱਚੇ ਰਹਿਣ ਤੇ ਆਪਦਾ ਮਿਹਨਤ ਕਰਨ, ਪੜ੍ਹਨ।
ਕੱਲੀਆਂ ਧੀਆਂ, ਕੱਲੇ ਪੁੱਤ ਜੇ ਤੁਸੀਂ ਬਾਹਰ ਭੇਜੋਗੇ, ਉਹ ਵਿਗੜਨਗੇ ਤੇ ਵਿਗੜ ਕੇ ਨਸ਼ੇ ਵੀ ਕਰਨਗੇ, ਆਪਦੀਆਂ ਆਦਤਾਂ ਵੀ ਵਿਗਾੜਨਗੇ ਤੇ ਇਸ ਮੁਕੱਦਮੇ ਵਾਰ ਹੋਰ ਇਹੋ ਜਿਹੇ ਮੁਲਜ਼ਮ ਵੀ ਪੈਦਾ ਹੋਣਗੇ, ਇਹੋ ਜਿਹੀਆਂ ਜਿਹੜੀਆਂ ਲੜਕੀਆਂ ਰੁਪਿੰਦਰ ਕੌਰ ਪੈਦਾ ਹੋਣਗੀਆਂ, ਇਹੋ ਜਿਹੇ ਵਿਚਾਰੇ ਮਾਵਾਂ ਦੇ ਪੁੱਤ ਹੋਰ ਮਰਨਗੇ।
ਬਿਲਕੁਲ।
ਜੇ ਇਸ ਚੀਜ਼ ਨੂੰ ਤੁਸੀਂ ਰੋਕਣਾ ਤਾਂ ਤੁਹਾਨੂੰ ਆਪਦੇ ਬੱਚਿਆਂ ਦਾ ਖਿਆਲ ਰੱਖਣਾ ਪਊਗਾ, ਕਿਉਂਕਿ ਮੈਂ ਇਹ ਮਹਿਸੂਸ ਕਰ ਰਿਹਾ ਕਿ ਜਿਹੜੇ ਲੜਕੀ ਦੇ ਮਾਪਿਓ ਆ, ਚਾਹੇ ਉਹ ਇਨਵੋਲਵ ਹੈ ਨਹੀਂ ਹੈ, ਕਿਸ ਹੱਦ ਤਾਈਂ, ਪਾਰਟ ਆਫ ਇਨਵੈਸਟੀਗੇਸ਼ਨ ਹੈ।
ਪਰ ਮੰਨਦੇ ਹੋ ਜੇ ਟਾਈਮ ਤੇ ਸੁਧਾਰਿਆ ਹੁੰਦਾ, ਜਿੱਦਾਂ ਲੋਕ ਦੱਸਦੇ ਆ ਕਿ ਪਹਿਲਾਂ ਤੋਂ ਕੁੜੀ ਉਹ ਵਿਗੜੀ ਹੋਈ ਸੀ, 10ਵੀਂ ਚ 12ਵੀਂ ਚ ਪੜ੍ਹਦੀ ਸੀ ਉਦੋਂ ਤੋਂ ਹੀ ਉਹ ਵਿਗੜੀ ਸੀ, ਐਦਾਂ ਦੇ ਕੰਮ ਪਹਿਲਾਂ ਵੀ ਕਰਦੀ ਸੀ, ਪਰਿਵਾਰ ਨੇ ਚਲੋ ਡਾਂਟ ਡਬਕ ਕੇ ਘਰ ਰੱਖ ਲਿਆ, ਪਰ ਜਦੋਂ ਆਜ਼ਾਦੀ ਮਿਲੀ ਕੁੜੀ ਨੇ ਰੰਗ ਦਿਖਾ ਦਿੱਤੇ।
ਬਿਲਕੁਲ ਬਿਲਕੁਲ
ਮੰਨਦੇ ਹੋ ਇਸ ਗੱਲ ਨੂੰ?
ਬਿਲਕੁਲ ਬਿਲਕੁਲ। ਮੈਂ ਇਹੀ ਬੇਨਤੀ ਕਰਦਾ ਕਿ ਹਮੇਸ਼ਾ ਆਪਦੇ ਧੀਆਂ ਪੁੱਤ ਨੂੰ ਸਹੀ ਨਾ ਕਹੋ, ਜੇ ਉਹ ਗਲਤ ਨੇ ਤੇ ਉਹਨਾਂ ਦੀ ਗਲਤੀ ਕਹੋ।
ਬਿਲਕੁਲ।
ਤੇ ਮੈਂ ਹੁਣ ਵੀ ਬੇਨਤੀ ਕਰਦਾ ਹਾਂ ਲੜਕੀ ਦੇ ਮਾਪਿਓ ਨੂੰ ਕਿ ਪੈਰਵਾਈ ਛੱਡ ਦਿਓ, ਬਿਲਕੁਲ ਪੈਰਵਾਈ ਨਹੀਂ ਕਰਨੀ। ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਕਿ ਉਹ ਪੈਰਵਾਈ ਨਹੀਂ ਕਰ ਰਹੇ। ਉਹਨਾਂ ਨੇ ਆਪਦੇ ਸਾਰੇ ਰਿਸ਼ਤੇਦਾਰਾਂ ਨੂੰ ਕਹਿਤਾ ਵੀ ਸਾਡੇ ਲਈ ਸਾਡੀ ਕੁੜੀ ਮਰ ਗਈ, ਸਾਡਾ ਜਵਾਈ ਸ਼ਰੀਫ ਸੀ, ਸਾਡੇ ਜਵਾਈ ਨੂੰ ਇਹਨੇ ਮਾਰਿਆ, ਸਾਡੀ ਕੁੜੀ ਦਾ ਕਸੂਰ ਹੈ, ਉਹ ਕਹਿੰਦੇ ਨੇ, ਤੇ ਆਪਦੇ ਘਰ ਦੇ ਵਿੱਚ ਨਮੋਸ਼ੀ ਨਾਲ ਬੈਠੇ ਹੋਏ ਨੇ। ਤੇ ਮੈਂ ਉਹਨਾਂ ਨੂੰ ਇਹ ਕਹਿਣਾ ਕਿ ਆਪਦੇ ਇਸ ਗੱਲਾਂ ਤੇ ਕਾਇਮ ਰਹਿਣਾ ਤੇ ਬਿਲਕੁਲ ਕੁੜੀ ਦੀ ਪੈਰਵਾਈ ਨਹੀਂ ਕਰਨੀ।
ਲੋਕ ਤਾਂ ਇਹ ਵੀ ਕਹਿੰਦੇ ਆ ਕਿ ਘਰ ਦੇ ਵਿੱਚ ਬੈਠੇ ਹੋ, ਚਲੋ ਤੁਸੀਂ ਪੈਰਵੀ ਨਹੀਂ ਕਰ ਰਹੇ, ਪਰ ਤੁਸੀਂ ਲੋਕਾਂ ਨੂੰ ਦੱਸੋ ਕਿ ਅੱਗੇ ਹੋ ਕੇ ਦੱਸੋ ਤਾਂ ਜੋ ਪਤਾ ਲੱਗੇ ਕਿ ਧੀਆਂ ਦੀ ਕਿਤੇ ਨਾ ਕਿਤੇ ਜਿਹੜੀ ਖਰਾਬੀ ਆ ਉਹ ਮਾਪਿਆਂ ਨੂੰ ਸੋਚਣ ਦੇ ਲਈ ਮਜਬੂਰ ਕਰੇ। ਤੇ ਬਾਕੀ ਜਿਹੜੀ ਗੱਲ ਰਹਿ ਗਈ ਕਿ ਹੋਰ ਵਕੀਲ, ਜਿੱਦਾਂ ਲੋਕਾਂ ਦੀ ਪਿੰਡ ਵਾਲਿਆਂ ਦੀ ਅੱਜ ਡਿਮਾਂਡ ਹੈ ਕਿ ਕੋਈ ਹੋਰ ਵਕੀਲ ਇਹ ਨਾ ਹੋਵੇ ਕਿ ਉਹਨਾਂ ਦਾ ਪੱਖ ਲੈ ਜਾਵੇ ਤੇ ਉਹਨਾਂ ਦੇ ਫੇਵਰ ਦੇ ਵਿੱਚ ਕੋਈ ਫੈਸਲਾ ਜੱਜ ਸਾਹਿਬ ਸੁਣਾ ਦੇਣ।
ਦੇਖੋ ਜੀ, ਜਿੱਥੋਂ ਤੱਕ ਮੈਨੂੰ ਯਕੀਨ ਹੈ ਤੇ ਜਿੱਥੋਂ ਤਾਈਂ ਮੈਨੂੰ ਡਿਟੇਲ ਪਤਾ ਪੰਜਾਬ ਪੁਲਿਸ ਦੀ ਇਨਵੈਸਟੀਗੇਸ਼ਨ ਬਾਰੇ, ਪੰਜਾਬ ਪੁਲਿਸ 193% ਇਸ ਮੁੰਡੇ ਨੂੰ ਆਪਦਾ ਪਰਿਵਾਰ ਦਾ ਹਿੱਸਾ ਸਮਝ ਕੇ ਇਹ ਕੇਸ ਨੂੰ ਬਿਲਡ ਅਪ ਕਰ ਰਹੀ ਹੈ, ਇਸ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ, ਇਸ ਕੇਸ ਦੇ ਮੁਲਜ਼ਮਾਂ ਨੂੰ ਇੰਟਰੋਗੇਟ ਕਰ ਰਹੀ ਹੈ, ਉਹਨਾਂ ਨੂੰ ਇਨਵੈਸਟੀਗੇਟ ਕਰ ਰਹੀ ਹੈ।
ਠੀਕ ਹੈ।
ਜੇ ਮੁਕੱਦਮਾ ਪੰਜਾਬ ਪੁਲਿਸ ਵੱਲੋਂ ਕਿਸੇ ਕਿਸਮ ਦੀ ਕਸਰ ਨਹੀਂ ਰਹੀ ਤੇ ਰਹਿਣੀ ਸਾਡੇ ਵੱਲੋਂ ਵਕੀਲਾਂ ਵੱਲੋਂ ਵੀ ਨਹੀਂ। ਤੇ ਮੈਨੂੰ ਇਸ ਗੱਲ ਤੇ ਉਮੀਦ ਹੈ ਕਿ ਬਾਬੇ ਫਰੀਦ ਦੀ ਧਰਤੀ ਹੈ ਸ਼ਹਿਰ ਫਰੀਦਕੋਟ, ਤੇ ਮੁਲਜ਼ਮਾਂ ਨੂੰ ਇਸ ਇਲਾਕੇ ਦੇ ਵਿੱਚੋਂ ਤਾਂ ਸ਼ਾਇਦ ਵਕੀਲ ਕੋਈ ਨਾ ਮਿਲੇ। ਜੇ ਜਿਉਂਦੀਆਂ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਫਰੀਦਕੋਟ ਜ਼ਿਲ੍ਹੇ 'ਚ ਰਹਿੰਦੇ ਨੇ ਸਾਡੇ ਵਕੀਲ ਭਾਈਚਾਰੇ ਦੇ ਵਿੱਚ, ਤਾਂ ਕੋਈ ਵੀ ਇਹਨਾਂ ਮਾੜੇ ਲੋਕਾਂ ਦਾ, ਇਹਨਾਂ ਮੁਲਜ਼ਮਾਂ ਦਾ ਵਕੀਲ ਨਹੀਂ ਬਣੂਗਾ। ਹੋ ਸਕਦਾ ਹੈ ਕਿ ਹੋਰ ਜ਼ਿਲ੍ਹਿਆਂ ਦੇ ਵਿੱਚੋਂ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚੋਂ ਕੋਈ ਆ ਕੇ ਇਹਨਾਂ ਦਾ ਕੇਸ ਝਗੜ ਲੇ, ਲੇਕਿਨ ਅਸੀਂ ਇਮਾਨਦਾਰੀ ਨਾਲ ਬਾਬਾ ਫਰੀਦ ਜੀ ਦੇ ਭਗਤ ਹੋਣ ਦੇ ਨਾਤੇ ਇਸ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ ਤੇ ਅਖੀਰ ਤੱਕ ਇਹ ਕੇਸ ਲੜਾਂਗੇ।
ਸੋ ਬਿਲਕੁਲ ਇਹ ਵਕੀਲ ਨੇ ਜਿਨ੍ਹਾਂ ਦੇ ਹੱਥ ਗੁਰਵਿੰਦਰ ਸਿੰਘ ਦਾ ਕੇਸ ਹੈ, ਉਹੀ ਸਰਦਾਰ ਮੁੰਡਾ ਜਿਸ ਦੇ ਇਨਸਾਫ ਦੇ ਲਈ ਲਗਾਤਾਰ ਪੋਸਟਾਂ ਪੈ ਰਹੀਆਂ ਵਾ, ਜਿਸ ਦੇ ਮਾਪਿਆਂ ਦਾ ਦਰਦ ਹਰ ਮਾਪੇ ਨੂੰ ਆਪਣਾ ਲੱਗ ਰਿਹਾ ਹੈ। ਇਹ ਵਕੀਲ ਦੇ ਹੱਥੋਂ ਕਮਾਂਡ ਹੈ ਕਿ ਕਿਸ ਤਰੀਕੇ ਦੇ ਨਾਲ ਹੁਣ ਅੱਗੇ ਸਜ਼ਾ ਦਿਵਾਉਣੀ ਹੈ।